ਪਰ ਮੇਨ ਗੱਲ ਇਹ ਹੈ ਕਿ ਲੋਕਾਂ ਨੂੰ ਜਿਹੜੀ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਜਿਹੜੇ ਲੀਡਰ ਸਾਨੂੰ ਆਮ ਆਦਮੀ ਆਮ ਆਦਮੀ ਕਹਿ ਕੇ ਜਿਹੜੇ ਮੂਰਖ ਬਣਾਉਂਦੇ ਪਏ ਆ, ਉਹ ਪੰਜਾਬ ਦੇ ਖਰਚੇ ਤੇ ਕਰੋੜਾਂ ਦਾ ਤਾਂ ਇੱਕ ਦਿਨ ਦੇ ਵਿੱਚ ਸਫ਼ਰ ਕਰ ਲੈਂਦੇ ਆ। ਤੁਸੀਂ ਉਹਨਾਂ ਜਹਾਜ਼ਾਂ ਦੇ ਵਿੱਚ ਸਫ਼ਰ ਕਰਦੇ ਪਏ ਹੋ ਜਿਹਦਾ ਇੱਕ ਘੰਟੇ ਦਾ ਖਰਚਾ ਜਿਹੜਾ ਦਸ ਲੱਖ ਰੁਪਇਆ ਹੈ। ਦੂਜੇ ਪਾਸੇ ਤੁਸੀਂ ਇਹੋ ਜਿਹੀਆਂ ਰੈਲੀਆਂ ਪੰਜਾਬ ਦੇ ਸਿਰ ਪਾਉਣੇ ਪਏ ਹੋ ਜਿਹਦਾ ਇੱਕ ਇੱਕ ਦਿਨ ਦਾ ਖਰਚਾ ਇਕੱਲੇ ਟੈਂਟ ਦਾ ਕਈ ਕਰੋੜ, ਇੱਕ ਇੱਕ ਦਿਨ ਦੇ ਵਿੱਚ ਪੰਜਾਹ ਪੰਜਾਹ ਕਰੋੜ ਰੁਪਏ ਤੁਸੀਂ ਰੈਲੀ ਤੇ ਖਰਾਬ ਕਰਦੇ ਹੋ। ਪਰ ਉਹੀ ਗੱਲ ਹੈ ਨਾ ਕਿ ਇੱਕ ਪਾਸੇ ਤੁਸੀਂ ਲੁਕੋ ਕੇ ਸਾਰੇ ਖਰਚੇ ਕਰਦੇ ਪਏ ਹੋ, ਦੂਜੇ ਪਾਸੇ ਰਾਜਨੀਤੀ ਕਰਨ ਲਈ ਜਾਂ ਲੋਕਾਂ ਨੂੰ ਮੂਰਖ ਬਣਾਉਣ ਲਈ ਉਹ ਕੁਝ ਦੱਸ ਦਿੰਦੇ ਹੋ ਕਿ ਅਸੀਂ ਇੰਨੇ ਬਚਾ ਲਏ, ਇੰਨੇ ਬਚਾ ਲਏ, ਇੰਨੇ ਲੱਖ ਬਚਾ ਲਏ, ਪਰ ਤੁਸੀਂ ਸਾਰਾ ਕਿਉਂ ਨਹੀਂ ਦੱਸਦੇ? ਤੁਸੀਂ ਸਾਰੇ ਨਾ ਇਹ ਖਰਚੇ ਦਿੰਦੇ ਹੋ, ਸਾਰੇ ਨੈਸ਼ਨਲ ਮੀਡੀਆ ਦੇ ਉੱਤੇ ਤੁਸੀਂ ਜਾਂ ਹੋਰ ਬਹੁਤ ਸਾਰੇ ਥਾਵਾਂ ਤੇ ਤੁਹਾਡੇ ਇਸ਼ਤਿਹਾਰ ਚੱਲਦੇ ਪਏ ਆ, ਉਹ ਲੋਕਾਂ ਨੇ ਥੋੜ੍ਹੀ ਕਿਹਾ, ਉਹ ਤੁਸੀਂ ਸਿਰਫ ਕੰਟਰੋਲ ਕਰਨ ਲਈ ਸਿਸਟਮ ਨੂੰ ਕਰਦੇ ਪਏ ਹੋ। ਇਹ ਤੁਸੀਂ ਲੱਭ ਜਾਣਾ ਈਜ਼ੀਲੀ, ਕੋਈ ਇਹਦੇ 'ਚ ਵੱਡੀ ਗੱਲ ਨਹੀਂ। ਪਰ ਮੇਨ ਗੱਲ ਇਹ ਹੈ ਕਿ ਲੋਕਾਂ ਨੂੰ ਜਿਹੜੀ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਜਿਹੜੇ ਲੀਡਰ ਸਾਨੂੰ ਆਮ ਆਦਮੀ ਆਮ ਆਦਮੀ ਕਹਿ ਕੇ ਜਿਹੜੇ ਮੂਰਖ ਬਣਾਉਂਦੇ ਪਏ ਆ, ਉਹ ਪੰਜਾਬ ਦੇ ਖਰਚੇ ਤੇ ਕਰੋੜਾਂ ਦਾ ਤਾਂ ਇੱਕ ਦਿਨ ਦੇ ਵਿੱਚ ਸਫ਼ਰ ਕਰ ਲੈਂਦੇ ਆ ਤੇ ਕਈ ਕਈ ਕਰੋੜਾਂ ਦਰਜਨ, ਕਈ ਕਈ ਕਰੋੜਾਂ, ਪੰਜਾਹ ਪੰਜਾਹ ਕਰੋੜ, ਸੱਠ ਸੱਠ ਕਰੋੜ ਦੀ ਇੱਕ ਇੱਕ ਦਿਨ ਦੇ ਵਿੱਚ ਪੰਜਾਬ ਦੇ ਖਜ਼ਾਨੇ ਚੋਂ ਰੈਲੀ ਕਰਦੇ ਆ। ਤੇ ਇਹ ਇਹ ਤੇ ਬੱਸਾਂ ਨੂੰ ਜਿਹੜਾ ਹੈਗਾ ਲੋਕਾਂ ਦੀ ਥਾਂ ਤੇ ਵਰਤਣ ਦੀ ਥਾਂ ਤੇ ਰੈਲੀਆਂ ਦੇ ਵਿੱਚ ਵਰਤਦੇ ਆ, ਤੇ ਉਹਨਾਂ ਨੂੰ ਲੋਕਾਂ ਦਾ ਕੀ ਫਿਕਰ ਹੋਊਗਾ? ਮੈਂ ਸਮਝਦਾ ਕਿ ਇਹੋ ਜਿਹਾ ਕੁਝ bhagwant mann ਜੀ ਨੂੰ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਉੱਤੇ ਉਹ ਹੁਣ ਤੱਕ ਕਰੀਬ ਅੱਸੀ ਹਜ਼ਾਰ ਕਰੋੜ ਦਾ ਜਿਹੜਾ ਕਰਜ਼ਾ ਨਵਾਂ ਲੈ ਚੁੱਕੇ ਆ ਡੇਢ ਦੋ ਸਾਲ ਦੇ ਵਿੱਚ, ਤੇ ਪੰਜਾਬ ਤੋਂ ਜਦੋਂ ਇਹ ਸਾਰਾ ਲੋਕਾਂ ਦੇ ਸਿਰ ਤੇ ਹੀ ਪੈਣਾ, ਇਹ ਸਾਰਾ ਲੋਕਾਂ ਲੋਕਾਂ ਨੇ ਹੀ ਹੰਢਾਉਣਾ। ਇਸ ਕਰਕੇ ਪੰਜਾਬ ਨੂੰ ਬਖਸ਼ ਦਿਓ, ਪੰਜਾਬ ਦਾ ਪੈਸਾ ਪੰਜਾਬ ਤੇ ਲਾਓ, ਇਸ ਤਰੀਕੇ ਨਾਲ ਬਰਬਾਦ ਨਾ ਕਰੋ, ਚੰਗੇ ਤਰੀਕੇ ਨਾਲ ਇਹਦੀ ਵਰਤੋਂ ਕਰੋ।
ਮਾਨਕ ਜੀ, ਤੁਸੀਂ ਦੋਸ਼ ਲਾ ਰਹੇ ਹੋ ਕਿ ਮੁੱਖ ਮੰਤਰੀ bhagwant mann ਅਰਵਿੰਦ kejriwal ਨੂੰ ਵੀ ਮੋੜ ਰੈਲੀ ਲਈ ਲਿਆਉਣ ਲਈ ਜਾਂ ਹੋਰ ਸੂਬਿਆਂ 'ਚ ਪ੍ਰਚਾਰ ਕਰਨ ਲਈ ਹੈਲੀਕਾਪਟਰ ਵਰਤਦੇ ਆ। ਜੇ ਮੁੱਖ ਮੰਤਰੀ bhagwant mann ਵੀ ਸੀਐਮ ਨੇ ਤੇ kejriwal ਵੀ ਸੀਐਮ ਨੇ, ਕਿਉਂ ਕਿਉਂ ਕਿੱਥੋਂ ਲੱਗਦਾ ਵੀ kejriwal ਕਿਉਂ ਆਪਣੇ ਦਿੱਲੀ ਤੋਂ ਨਹੀਂ ਲਿਆ ਸਕਦੇ ਹੈਲੀਕਾਪਟਰ?
ਦੇਖੋ ਜੀ, ਦਿੱਲੀ ਦਾ ਜਿਹੜਾ ਬਜਟ ਹੈ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਦੇਖ ਕੇ ਖਰਚਣਾ ਪੈਂਦਾ, ਕਿਉਂਕਿ ਉਹਦੇ ਵਿੱਚ ਇਨਵੋਲਵਮੈਂਟ ਐਲਜੀ ਦੀ ਵੀ ਹੈਗੀ ਹੈ ਜਾਂ ਹੋਰ ਜਿਹੜੇ ਸੈਂਟਰ ਦੀ ਇਨਵੋਲਵਮੈਂਟ ਵੀ ਹੈਗੀ ਹੈ। ਪਰ ਮੈਂ ਸਮਝਦਾ ਕਿ ਜਦੋਂ ਅਸੀਂ ਆਰਟੀਆਈ ਪਾਈ ਕਿ ਅਰਵਿੰਦ kejriwal ਜੀ ਦਾ ਹਵਾਈ ਜਹਾਜ਼ਾਂ ਦਾ ਕਿੰਨਾ ਖਰਚਾ ਦਿੱਲੀ, ਤਾਂ ਉਹਨਾਂ ਨੇ ਦੱਸਿਆ ਕਿ ਅਪ੍ਰੈਲ ਦੋ ਹਜ਼ਾਰ ਬਾਈ, ਯਾਨੀ ਕਿ ਮਾਰਚ ਦੇ ਵਿੱਚ ਪੰਜਾਬ 'ਚ ਸਰਕਾਰ ਬਣੀ ਹੈ, ਅਪ੍ਰੈਲ ਦੋ ਹਜ਼ਾਰ ਬਾਈ ਤੋਂ ਬਾਅਦ ਅਰਵਿੰਦ kejriwal ਜੀ ਨੇ ਕਦੇ ਟਿਕਟ ਲੈ ਕੇ ਜਹਾਜ਼ 'ਚ ਨਹੀਂ ਚੜ੍ਹੇ ਜਿਹਦੇ 'ਚ ਆਮ ਲੋਕ ਚੜ੍ਹਦੇ ਆ। ਉਸ ਤੋਂ ਪਹਿਲਾਂ ਹਰ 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 ਸਾਲ ਸਤਾਰਾਂ ਅਠਾਰਾਂ ਵਾਰ ਕਰੀਬ ਐਵਰੇਜ ਉਹ ਟਿਕਟ ਲੈ ਕੇ ਜਹਾਜ਼ ਤੇ ਚੜ੍ਹਦੇ ਸੀ। ਪਰ ਜਦੋਂ ਹੀ ਪੰਜਾਬ 'ਚ ਸਰਕਾਰ ਬਣੀ, ਉਹ ਇਹੋ ਜਿਹਾ ਕੀ ਹੋ ਗਿਆ ਕਿ ਜਿਹੜੀਆਂ ਟਿਕਟਾਂ ਲੈਣੀਆਂ ਉਹਨਾਂ ਨੇ ਬੰਦ ਕਰ ਦਿੱਤੀਆਂ? ਉਹਦਾ ਇੱਕੋ ਹੀ ਜਵਾਬ ਹੈ ਕਿ ਉਦੋਂ ਤੋਂ ਹੀ bhagwant mann ਜੀ ਨੇ ਜਿਹੜਾ ਹੈਗਾ ਪ੍ਰਾਈਵੇਟ ਜੈਟ ਲੈਣਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ bhagwant mann ਜੀ ਤੇ ਅਰਵਿੰਦ kejriwal ਜੀ ਹੋਰ ਸੂਬਿਆਂ 'ਚ ਸਫ਼ਰ ਕਰਦੇ ਆ ਜਾਂ kejriwal ਜੀ ਪੰਜਾਬ ਦੇ ਵਿੱਚ ਆਉਂਦੇ ਆ, ਉਹੀ ਵਰਤਿਆ ਜਾਂਦਾ। ਤੇ ਜਿਹੜਾ ਪੰਜਾਬ ਦਾ ਸਰਕਾਰੀ ਹੈਲੀਕਾਪਟਰ ਹੈ ਉਹ ਤੇ ਅਲੱਗ ਚੱਲਦਾ ਹੀ ਚੱਲਦਾ, ਤੇ ਇਹ ਜਿਹੜਾ ਵੱਖਰਾ ਖਰਚਾ ਕਰੋੜਾਂ ਦਾ ਇਹ ਹੋਰ ਕੀਤਾ ਜਾ ਰਿਹਾ ਸਿਰਫ ਅਰਵਿੰਦ kejriwal ਜੀ ਲਈ ਪੰਜਾਬ ਦੇ ਖਜ਼ਾਨੇ 'ਚ।
ਜੋ ਪੰਜਾਬ 'ਚ ਰੈਲੀ ਹੋਈ ਹੈ, ਇਹਦਾ ਕੋਈ ਆਰਟੀਆਈ ਵਗੈਰਾ ਤੁਸੀਂ ਲੈ ਲਈ ਦੇਖੀ ਹੈ?
ਹਾਂਜੀ, ਜਿਹੜੀ ਪੰਜਾਬ ਦੇ ਵਿੱਚ ਰੈਲੀਆਂ ਚੱਲਦੀਆਂ ਪਈਆਂ ਇਹਦੀਆਂ ਆਰਟੀਆਈਜ਼ ਕੁਝ ਡੀਸੀਜ਼ ਨੂੰ ਪਾਈਆਂ ਨੇ ਤੇ ਕੁਝ ਡਿਪਾਰਟਮੈਂਟਸ ਨੂੰ ਵੀ ਪਾਈਆਂ ਨੇ। ਪਰ ਉਹੀ ਗੱਲ ਹੈ ਕਿ ਆਮ ਆਦਮੀ ਪਾਰਟੀ ਆਰਟੀਆਈ ਨੂੰ ਵੀ ਖਤਮ ਕਰਨ ਤੇ ਤੁਲੀ ਹੋਈ ਹੈ। ਜਿਹੜੇ ਇਨਫੋਰਮੇਸ਼ਨ ਕਮਿਸ਼ਨ ਦੇ ਵਿੱਚ ਗਿਆਰਾਂ ਕਮਿਸ਼ਨਰ ਹੁੰਦੇ ਸੀ, ਉਹ ਆਮ ਆਦਮੀ ਪਾਰਟੀ ਨੇ ਪੰਜ ਤਾਂ ਪੋਸਟਾਂ ਹੀ ਖਤਮ ਕਰ ਦਿੱਤੀਆਂ ਤੇ ਚਾਰ ਵਿੱਚੋਂ ਰਿਟਾਇਰ ਹੋ ਗਏ, ਸਿਰਫ ਦੋ ਕਮਿਸ਼ਨਰ ਰਹਿ ਗਏ ਆ ਜਿਹੜਾ ਪੂਰੇ ਪੰਜਾਬ ਦੀ ਆਰਟੀਆਈਜ਼ ਨੂੰ ਦੇਖਦੇ ਆ। ਤੇ ਉੱਥੇ ਬਹੁਤ ਜ਼ਿਆਦਾ ਵੱਡਾ ਬੈਕਲੌਗ, ਬਹੁਤ ਸਾਰੀਆਂ ਆਰਟੀਆਈਜ਼ ਇਕੱਠੀਆਂ ਹੋਈਆਂ ਪਈਆਂ ਨੇ। ਜਿਹੜੀ ਪੇਸ਼ੀ ਪਹਿਲਾਂ ਆਰਟੀਆਈ ਦੀ ਜਿਹੜੀ ਹੀਅਰਿੰਗ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਤੋਂ ਹੁੰਦੀ ਸੀ, ਉਹ ਹੁਣ ਛੇ ਛੇ ਅੱਠ ਅੱਠ ਮਹੀਨੇ ਤੋਂ ਪੈਣ ਲੱਗ ਗਈ, ਹੌਲੀ ਹੌਲੀ ਸਾਲ ਤੇ ਪੈਣ ਲੱਗ ਜੂ। ਇਹੀ ਮਕਸਦ ਹੈ ਆਮ ਆਦਮੀ ਪਾਰਟੀ ਦਾ ਕਿ ਜਿਹੜੀ ਇਨਫੋਰਮੇਸ਼ਨ ਹੈ ਲੋਕਾਂ ਨੂੰ ਨਾ ਮਿਲੇ ਤੇ ਆਰਟੀਆਈ ਜਿਹੜਾ ਐਕਟ ਖਤਮ ਹੋ ਜੇ। ਪਰ ਅਸੀਂ ਇਹ ਤੇ ਲੱਗੇ ਰਹਾਂਗੇ, ਜੇ ਇਨਫੋਰਮੇਸ਼ਨ ਇੱਥੋਂ ਨਹੀਂ ਮਿਲੂ ਤਾਂ ਕੋਰਟ 'ਚ ਮਿਲੂਗੀ, ਪਰ ਲੋਕਾਂ ਸਾਹਮਣੇ ਮੈਂ ਸਮਝਦਾ ਵੀ ਸੱਚ ਆਉਣਾ ਚਾਹੀਦਾ, ਲੋਕਾਂ ਨੂੰ ਸੱਚ ਜਾਣਨ ਦਾ ਅਧਿਕਾਰ ਜਿਹੜਾ ਹੈਗਾ ਸੰਵਿਧਾਨ ਨੇ ਦਿੱਤਾ, ਐਕਟ ਨੇ ਦਿੱਤਾ ਤੇ ਉਹਨਾਂ ਦਾ ਹੱਕ ਹੈਗਾ।
ਮਾਨਿਕ ਜੀ, ਇੱਕ ਵਾਰ ਤੁਸੀਂ ਕਹਿੰਦੇ ਵੀ ਮੁੱਖ ਮੰਤਰੀ ਪੰਜਾਬ ਜਿਹੜੇ bhagwant mann ਨੇ ਉਹ ਪੈਸੇ ਦੀ ਦੁਰਵਰਤੋਂ ਕਰ ਰਹੇ ਨੇ। ਮੁੱਖ ਮੰਤਰੀ ਪੰਜਾਬ ਨੇ ਤਾਂ ਜਦੋਂ ਯੂਪੀ ਦੇ ਬਾਹੂਬਲੀ ਨੂੰ ਇੱਥੇ ਮਾਨਸਾ ਪੰਜਾਬ ਦੀਆਂ ਜੇਲ੍ਹਾਂ ਵਿੱਚ ਰੱਖਿਆ ਗਿਆ ਸੀ ਤਾਂ ਸਤਵੰਜਾ ਲੱਖ ਰੁਪਏ ਦੀ ਜਿਹੜੀ ਰਿਕਵਰੀ ਕੈਪਟਨ ਅਮਰਿੰਦਰ ਅਤੇ ਡਿਪਟੀ ਸੀਐਮ ਤੋਂ ਰਿਕਵਰੀ ਹੋਣ ਦੀ ਗੱਲ ਕਹੀ ਗਈ ਸੀ। ਤੁਹਾਨੂੰ ਨਹੀਂ ਲੱਗਦਾ ਵੀ ਐ ਕਿਵੇਂ ਇਹ ਪੈਸਾ ਬਰਬਾਦ ਕਰ ਰਹੇ ਆ, ਤਾਂ ਹੁਣ ਕਿਵੇਂ ਨਹੀਂ ਵਰਤਿਆ ਜਾ ਰਿਹਾ?
ਨਵਦੀਪ ਜੀ, ਉਹ ਸਿਰਫ ਇੱਕ ਸਟੰਟ ਹੁੰਦੇ ਨੇਗੇ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਜਿੰਨਾ ਸਤਵੰਜਾ ਲੱਖ ਜਾਂ ਸੰਤਾਲੀ ਕਿੰਨਾ ਵੀ ਸੀ ਉਹ ਅਸੀਂ ਇੱਕ ਪੈਸਾ ਰਿਕਵਰ ਕਰਾਂਗੇ, ਜਾਂ ਇੱਕ ਪਾਸੇ ਕਹਿੰਦੇ ਕਿ ਅਸੀਂ ਇੱਕੀ ਲੱਖ ਰੁਪਇਆ ਬਚਾ ਲਿਆ ਪੇਪਰਲੈਸ ਬਜਟ ਦੇ ਦੇ ਕੇ, ਪਰ ਦੂਜੇ ਪਾਸੇ ਕੀ ਹੋ ਰਿਹਾ? ਦੂਜੇ ਪਾਸੇ ਤੁਸੀਂ ਉਹਨਾਂ ਜਹਾਜ਼ਾਂ ਦੇ ਵਿੱਚ ਸਫ਼ਰ ਕਰਦੇ ਪਏ ਹੋ ਜਿਹਦਾ ਇੱਕ ਘੰਟੇ ਦਾ ਖਰਚਾ ਜਿਹੜਾ ਦਸ ਲੱਖ ਰੁਪਇਆ ਹੈ। ਦੂਜੇ ਪਾਸੇ ਤੁਸੀਂ ਇਹੋ ਜਿਹੀਆਂ ਰੈਲੀਆਂ ਪੰਜਾਬ ਦੇ ਸਿਰ ਪਾਉਣੇ ਪਏ ਹੋ ਜਿਹਦਾ ਇੱਕ ਇੱਕ ਦਿਨ ਦਾ ਖਰਚਾ ਇਕੱਲੇ ਟੈਂਟ ਦਾ ਕਈ ਕਰੋੜ ਰੁਪਇਆ। ਦੂਜੇ ਪਾਸੇ ਤੁਸੀਂ ਪ੍ਰਾਈਵੇਟ ਜਿਹੜੀਆਂ ਸਰਕਾਰੀ ਸੋਰੀ ਬੱਸਾਂ ਸਾਰੇ ਅੱਡੇ ਖਾਲੀ ਕਰਕੇ ਉਹਨਾਂ ਦੀਆਂ ਟਿਕਟਾਂ ਦੇ ਕਰੋੜਾਂ ਰੁਪਏ, ਕਈ ਕਰੋੜਾਂ ਦੇ ਵਿੱਚ ਉਹ ਰੁਪਏ ਖਰਾਬ ਕਰਦੇ ਪਏ ਹੋ। ਇੱਕ ਇੱਕ ਦਿਨ ਦੇ ਵਿੱਚ ਪੰਜਾਹ ਪੰਜਾਹ ਕਰੋੜ ਰੁਪਏ ਤੁਸੀਂ ਰੈਲੀ ਤੇ ਖਰਾਬ ਕਰਦੇ ਹੋ। ਪਰ ਉਹੀ ਗੱਲ ਹੈ ਨਾ ਕਿ ਇੱਕ ਪਾਸੇ ਤੁਸੀਂ ਲੁਕੋ ਕੇ ਸਾਰੇ ਖਰਚੇ ਕਰਦੇ ਪਏ ਹੋ, ਦੂਜੇ ਪਾਸੇ ਰਾਜਨੀਤੀ ਕਰਨ ਲਈ ਜਾਂ ਲੋਕਾਂ ਨੂੰ ਮੂਰਖ ਬਣਾਉਣ ਲਈ ਉਹ ਕੁਝ ਦੱਸ ਦਿੰਦੇ ਹੋ ਕਿ ਅਸੀਂ ਇੰਨੇ ਬਚਾ ਲਏ, ਇੰਨੇ ਬਚਾ ਲਏ, ਇੰਨੇ ਲੱਖ ਬਚਾ ਲਏ, ਪਰ ਤੁਸੀਂ ਸਾਰਾ ਕਿਉਂ ਨਹੀਂ ਦੱਸਦੇ? ਤੁਸੀਂ ਸਾਰੇ ਨਾ ਇਹ ਖਰਚੇ ਦਿੰਦੇ ਹੋ, ਸਾਰੇ ਨੈਸ਼ਨਲ ਮੀਡੀਆ ਦੇ ਉੱਤੇ ਤੁਸੀਂ ਜਾਂ ਹੋਰ ਬਹੁਤ ਸਾਰੇ ਥਾਵਾਂ ਤੇ ਤੁਹਾਡੇ ਇਸ਼ਤਿਹਾਰ ਚੱਲਦੇ ਪਏ ਆ, ਉਹ ਲੋਕਾਂ ਨੇ ਥੋੜ੍ਹੀ ਕਿਹਾ, ਉਹ ਤੁਸੀਂ ਸਿਰਫ ਕੰਟਰੋਲ ਕਰਨ ਲਈ ਸਿਸਟਮ ਨੂੰ ਕਰਦੇ ਪਏ ਹੋ, ਜਿਹੜਾ ਕਿ ਬਹੁਤ ਗਲਤ ਹੈ। ਪੰਜਾਬ ਦਾ ਪੈਸਾ ਇਸ ਤਰੀਕੇ ਦੇ ਨਾਲ ਬਰਬਾਦ ਨਾ ਕਰੋ, ਤੁਹਾਨੂੰ ਨਹੀਂ ਕਰਨਾ ਚਾਹੀਦਾ ਤੇ ਪੈਸਾ ਸਾਰਾ ਲੋਕਾਂ ਤੇ ਲਾਓ, ਲੋਕਾਂ ਦਾ ਪੈਸਾ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਮੂਰਖ ਨਾ ਬਣਾਓ।